Hello friends, I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਨੂੰ ਅੱਜ ਨਲਕੀ ਵਾਲੇ ਮੋਤੀ ਨਾਲ ਗੰਢ ਤੋਪੇ ਉੱਪਰ ਡਿਜ਼ਾਈਨ ਬਣਾਉਣਾ ਦੱਸਾਂਗੀ। ਪਹਿਲਾਂ ਆਪਾਂ ਜਿਹੜਾ ਗੰਢ ਤੋਪਾ ਵਾਲੀ ਵੀਡੀਓ ਪਾਈ ਸੀ, ਉਹਦੇ ਉੱਪਰ ਗੰਢ ਤੋਪੇ ਦੇ ਉੱਪਰ flower ਪੈਂਦਾ, ਉਹ ਮੈਂ ਤੁਹਾਨੂੰ ਦੱਸਾਂਗੀ। ਇਹ ਬਹੁਤ ਸੋਹਣਾ ਲੱਗਦਾ, ਇਹ ਨਾ ਸੂਟ ਦੀ ਲੁੱਕ ਆ ਜਿਹੜੀ ਉਹ ਚੇਂਜ ਹੋ ਜਾਂਦੀ ਆ flower ਨਾਲ। ਅਤੇ ਜਿਹੜਾ ਆਰੀ, ਇਹ ਵੈਸੇ ਆਰੀ ਵਰਕ ਨਾ ਹੁੰਦਾ ਗਾ, ਪਰ ਮੈਂ ਤੁਹਾਨੂੰ ਇਹਨੂੰ ਸੂਈ ਨਾਲ ਲਗਾਉਣਾ ਦੱਸਾਂਗੀ। ਇਹ ਜਰੀ ਦਾ ਥਰੈਡ ਆ ਜੀ, ਇਹਨੂੰ ਆਪਾਂ ਦੂਹਰਾ ਕਰਕੇ ਸੂਈ ਦੇ ਵਿੱਚ ਪਾ ਲੈਣਾ। ਪਹਿਲਾਂ ਆਪਾਂ ਨੀਚੇ ਗੰਢ ਲਗਾ ਕੇ ਉੱਪਰ ਕਰ ਲੈਣਾ ਗਾ, ਫਿਰ ਆਪਾਂ ਉੱਪਰ ਕਰਕੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਨਲਕੀ ਹੁੰਦੀ ਹੈ ਨਾ, ਇੱਕ ਨਲਕੀ ਮਿਲਦੀ ਹੁੰਦੀ ਹੈ, ਇੱਕ ਕੱਟ ਦਾਣਾ ਹੁੰਦਾ, ਇੱਕ ਨਲਕੀ। ਇਹ ਨਲਕੀ ਆ ਜੀ, ਇਹਨੂੰ ਫਿਰ ਆਪਾਂ ਪਾ ਲੈਣਾ ਗਾ। ਇਹਨੂੰ ਥੋੜ੍ਹਾ ਜਿਹਾ ਆਪਾਂ ਟੇਢਾ ਰੱਖਣਾ ਗਾ, ਸੈਂਟਰ ਦੇ ਵਿੱਚ ਆਪਾਂ ਪਾਉਣਾ flower ਦੇ। ਇਹਨੂੰ ਥੋੜ੍ਹਾ ਜਿਹਾ ਟੇਢਾ ਰੱਖਣਾ ਗਾ। ਟੇਢਾ ਰੱਖ ਕੇ ਇਹਨੂੰ ਆਪਾਂ ਨੀਚੇ ਲੈ ਕੇ ਜਾਣਾ। ਨੀਚੇ ਜਦੋਂ ਲੈ ਗਏ, ਫਿਰ ਆਪਾਂ ਜਿੱਥੋਂ ਦੀ ਆਪਾਂ ਪਹਿਲਾਂ ਦੀ ਸੂਈ ਕੱਢੀ ਸੀ, ਉਹਦੇ ਨਾਲ ਦੀ, ਬਿਲਕੁਲ ਨਾਲ ਦੀ ਇਹਨੂੰ ਆਪਾਂ ਕੱਢਣੀ ਆ ਸੂਈ ਜੀ। ਇਹਨੂੰ ਕੱਢ ਕੇ ਫਿਰ ਦੂਸਰੀ ਨਲਕੀ ਇਹਦੇ ਵਿੱਚ ਪਾਉਣੀ ਆ ਆਪਾਂ। ਉਸੇ ਤਰ੍ਹਾਂ ਦੂਸਰੀ ਨਲਕੀ ਪਾ ਕੇ ਇਹਨੂੰ ਵੀ ਜਾਂਦੀ ਆਪਾਂ ਜਿੰਨਾ ਕੁ ਟੇਢਾ ਪਹਿਲਾਂ ਰੱਖਿਆ, ਦੂਜਾ ਕੁ ਟੇਢਾ ਦੂਸਰੇ ਪਾਸੇ ਨੂੰ ਟੇਢਾ ਰੱਖਣਾ ਗਾ, ਕਿਉਂਕਿ ਇਹਦੇ ਵਿਚਾਲੇ ਦੂਸਰੇ ਜਿਹੜੇ ਆਪਣੇ ਆ ਸਟੋਨ ਉਹ ਲੱਗਣਗੇ ਜੀ, ਮੋਤੀ। ਅਤੇ ਫਿਰ ਆਪਣਾ ਫਿਰ ਤੀਜਾ ਆਪਾਂ ਪਾ ਲਿਆ ਇਹਦੇ ਵਿੱਚ। ਇਹਨੂੰ ਆਪਾਂ ਫਿਰ ਨੀਚੇ ਲੈ ਕੇ ਜਾਣਾ ਜੀ। ਇਹਨੂੰ ਉਹਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਰੱਖਣਾ ਅਤੇ ਜਿਹੜੀ ਉੱਪਰਲੀ ਸਾਈਡ ਆ ਉਹ ਥੋੜ੍ਹਾ ਜਿਹਾ ਉੱਪਰ ਵਗ ਜੂਗਾ ਜੀ। ਇਹ ਦੇਖੋ, ਤੁਹਾਨੂੰ ਦੀਂਹਦਾ ਹੋਊਗਾ। ਦੇਖੋ, ਮੈਂ ਪ੍ਰੋਪਰ ਦਿਖਾਇਆ ਤੁਹਾਨੂੰ ਹੌਲੀ ਹੌਲੀ, ਤਾਂ ਹੀ ਮੈਂ ਕਰਿਆ ਗਾ, ਨਹੀਂ ਤਾਂ ਥੋੜ੍ਹਾ ਜਿਹਾ ਆਪਾਂ ਨੂੰ ਜਦੋਂ ਆਉਣ ਲੱਗ ਜਾਂਦਾ, ਕਹਿੰਦੇ ਹੁੰਦੇ ਆ ਆਪਣੀ ਰੂਟੀਨ ਬਣ ਜਾਂਦੀ ਹੈ, ਤੇਜ਼ੀ ਨਾਲ ਹੋਣ ਲੱਗ ਜਾਂਦਾ, ਪਰ ਮੈਂ ਤੁਹਾਨੂੰ ਹੌਲੀ ਹੌਲੀ ਦੱਸਦੀ ਹਾਂ। ਇਹ ਦੇਖੋ, ਫਿਰ ਮੈਂ ਫਿਰ ਚੌਥਾ ਪਾ ਲਿਆ। ਚੌਥਾ ਪਾ ਕੇ ਫਿਰ ਮੈਂ ਇਹਨੂੰ ਉਹਦੇ ਇਹ ਦੂਸਰੀ ਸਾਈਡ ਲੈ ਜਾਣਾ ਗਾ। ਉਹਨੂੰ ਤੀਸਰੇ ਨੂੰ ਆਪਾਂ ਦੂਸਰੀ ਸਾਈਡ ਲੈ ਕੇ ਗਏ ਸੀ, ਚੌਥੇ ਨੂੰ ਆਪਾਂ ਦੂਸਰੀ ਸਾਈਡ ਲੈ ਕੇ ਗਏ। ਹੁਣ ਇਹਨਾਂ ਦੋਹਾਂ ਦੀ ਜਿੱਥੇ ਆਪਣਾ ਸਟਾਰਟਿੰਗ ਕਰੀ ਸੀ, ਉਹਦੇ ਵਿਚਾਲ ਦੀ, ਸੈਂਟਰ ਦੇ ਵਿਚਾਲ ਦੀ ਇਹਨੂੰ ਉੱਪਰ ਕੱਢ ਨੀਚੇ ਲੈ ਕੇ ਜਾਣਾ। ਪਹਿਲਾਂ ਆਪਾਂ ਧਾਗੇ ਨੂੰ ਉਹਦੇ ਵਿਚਾਲ ਦੀ ਉੱਪਰ ਕੱਢਣਾ। ਇਹਦੇ ਵਿੱਚ ਹੁਣ ਆਪਾਂ ਪੰਜਵਾਂ ਪਾਉਣਾ ਜੀ। ਪੰਜਵਾਂ ਨਲਕੀ ਪਾ ਕੇ ਆਪਾਂ ਇਹਦੇ ਵਿੱਚ ਜਾਂਦੀ ਜਿਹੜਾ ਆਪਣਾ ਐਂਡ ਹੋਊ, ਇਹਦੇ ਵਿੱਚ ਪਾ ਕੇ ਨੀਚੇ ਲੈ ਕੇ ਜਾਣਾ ਜੀ। ਇਹ ਨੀਚੇ ਤੇ ਜਾ ਕੇ ਆਪਾਂ ਉੱਪਰ ਪ੍ਰੋਪਰ ਸਿੱਧਾ ਰਹੂਗਾ। ਇਹ flower ਦੇ ਬਿਲਕੁਲ ਸਿੱਧਾ ਸੈਂਟਰ 'ਚ ਆਊਗਾ। ਇਹਨੂੰ ਨੀਚੇ ਲੈ ਗਏ ਆਪਾਂ, ਉਹ ਦੇਖੋ ਬਿਲਕੁਲ ਨੀਚੇ ਲੈ ਗਏ। ਨੀਚੇ ਲੈ ਜਾ ਕੇ ਫਿਰ ਆਪਾਂ ਜੇ ਨੀਚੇ ਗੰਢ ਲਗਾ ਦੇਣੀ ਹੈ ਇੱਕ, ਫਿਰ ਆਪਾਂ ਦੂਸਰਾ ਜਿਹੜਾ ਛੋਟਾ flower ਆ ਉਹਦੇ ਵਿੱਚ ਦੀ ਕੱਢਣਾ। ਇਸੇ ਤਰ੍ਹਾਂ ਹੀ ਆਪਾਂ ਰਿਪੀਟ ਕਰਨਾ। ਅਤੇ ਬਾਕੀ ਮੇਰੀ ਵੀਡੀਓ ਨੂੰ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਉਸਨੂੰ like, share, subscribe ਜ਼ਰੂਰ ਕਰਿਓ ਜੀ, ਤਾਂ ਕਿ ਮੈਂ ਹੋਰ ਵੀ ਤੁਹਾਨੂੰ ਵੀਡੀਓ ਦਿੰਦੀ ਰਹਾਂ। ਅਤੇ ਜੇਕਰ ਮੇਰੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਜਿਹ 'ਚ ਮੈਂ ਗੰਢ ਤੋਪਾ ਦੱਸਿਆ ਸੀ, ਉਹ ਵੀ ਜ਼ਰੂਰ ਦੇਖਿਓ ਜੀ। ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਗੰਢ ਤੋਪਾ ਕਿਵੇਂ ਬਣਦਾ। ਉਹ ਵੀ ਮੈਂ ਹੌਲੀ ਹੌਲੀ ਤੁਹਾਨੂੰ ਸਮਝਾਇਆ ਗਾ ਕਿਵੇਂ ਬਣਦਾ ਜੀ। ਬਾਕੀ ਵੀਡੀਓ ਕਿੱਦਾਂ ਲੱਗੀ ਦੱਸਿਓ। ਧੰਨਵਾਦ ਜੀ।